ਆਇਆ ਤੇ ਸਾਡੇ ਪੰਜਾਬ ਜਿਹੜਾ ਨજર ਲੱਗੀ ਆ ਪੰਜਾਬ ਨੂੰ ਉਹ ਵੀ ਤਕਲੀਫਾਂ ਦੂਰ ਹੋ ਆ। ਆ ਬਿੱਟੂ ਜੀ ਜੋ ਅਕਾਲੀ ਦਲ ਨੂੰ ਕਿਵੇਂ ਵੇਖਦੇ ਹੋ ਜਾਂ ਸਿੰਘ ਸਾਹਿਬ ਜੀ ਨੂੰ ਪਿਛਲੇ ਦਿਨਾਂ ਦੇ ਵਿੱਚ ਇਹ ਸੇਵਾਮੁਕਤ ਕਰ ਦਿੱਤਾ ਗਿਆ ਤਾਂ ਇਸ ਚੀਜ਼ ਨੂੰ ਕਿਵੇਂ ਵੇਖਦੇ ਹੋ ਇੱਕੋ ਦਮ ਸੇਵਾਮੁਕਤ ਕਰ ਦਿੱ ਦਿੱਤਾ ਜਾਣਾ ਜਾਂ ਫਿਰ ਦੋ ਤਰੀਕ ਨੇ ਜਿਹੜੀ ਸਹਾਇ ਸਨਾਈ ਕੀਤੀ ਸੀ ਕਿ ਵੀਰ ਬਦਲ ਉਹਨਾਂ ਨੂੰ ਤਾਂ ਤਿੰਨੇ ਸਿੰਘ ਸਾਹਿਬਾਂ ਨੂੰ ਸੇਵਾਮੁਕਤ ਕਰ ਦਿੱਤਾ ਗਿਆ। ਮੈਂ ਸਿਰਫ ਇੱਕ ਗੱਲ ਕਹੂੰਗਾ ਕਿਉਂਕਿ ਚਾਹੇ ਕਿਸੇ ਨੂੰ ਕਿਸੇ ਪਾਰਟੀ ਨਾਲ ਕੋਈ ਸੰਬੰਧਿਤ ਹੋਵੇ ਕਿਸੇ ਧਰਮ ਨਾਲ ਸੰਬੰਧਿਤ ਹੋਵੇ ਜਿਹੜਾ ਵੀ ਕੋਈ ਪੰਜਾਬੀ ਆ ਉਹ ਇਸ ਵੇਲੇ ਹਰ ਆਪਣੀ ਆਪਣੀ ਜਗ੍ਹਾ ਚਿੰਤਿਤ ਇਹਨੂੰ ਕਿਸੇ ਵੀ ਮੈਂ ਸਮਝਦਾ ਇਸ ਵੇਲੇ ਜਿਹੜੀਆਂ ਇਹ ਸਰਮੌਰ ਸਾਡੇ ਸਥਾਨ ਨੇ ਇਹ ਸਾਰੇ ਗੁਰੂ ਨਾਨਕ ਨਾਮਲੇ ਵਾਲੋਕਾਂ ਦੇ ਲਈ ਇਹ ਬਹੁਤ ਪਵਿੱਤਰ ਸਥਾਨ ਨੇ ਤੇ ਪ੍ਰਮਾਤਮਾ ਆ ਖੜੇ ਆ ਆਪਾ ਗੁਰੂ ਮਹਾਰਾਜ ਮੂਰੇ ਇਹ ਸਾਰੀਆਂ ਚੀਜ਼ਾਂ ਜਲਦੀ ਤੋਂ ਜਲਦੀ ਠੀਕ ਹੁਣ ਅੱਗੇ ਵੀ ਵਿਵਾਦ ਸਾਡੇ ਸੰਸਥਾਵਾਂ 'ਚ ਸਾਡੇ ਹੁੰਦੇ ਰਹੇ ਆ ਪਰ ਇਸ ਵਾਰ ਜਾਦਾ ਥੋੜੇ ਜਿਹਾ ਲੰਬਾ ਪੈ ਗਿਆ ਟਾਈਮ ਪਰ ਇਹੀ ਮੈਂ ਇੱਕ ਸਿੱਖ ਹੋਣ ਨਾਤੇ ਇੱਕ ਪੰਜਾਬੀ ਹੋਣ ਨਾਤੇ ਇਹੀ ਆ ਵੀ ਇਹ ਸਾਰੇ ਜਿਹੜੇ ਵਿਵਾਦ ਨੇ ਇੱਕ ਪਰਮਾਤਮਾ ਕਰੇ ਸਭ ਨੂੰ ਸੁਲਮਤ ਬਖਸ਼ੇ ਤੇ ਚੰਗੇ ਹੋ ਕੇ ਨੇੜੇ ਹੋ ਕੇ ਜਿਹੜੇ ਲੋਕ ਨੇ ਗੱਲ ਨੂੰ ਨੇੜੇ ਲਾਉਣ ਗੱਲ ਨੂੰ ਵਧਾਉਣ ਨਾ ਕਿਉਂਕਿ ਬੜਾ ਨੁਕਸਾਨ ਆਪਣਾ ਹੋ ਰਿਹਾ ਬਹੁਤ ਕਨਵਰਜਨ ਆ ਦੜੀ ਬਹੁਤ ਧਰਮਾਂ ਦੇ ਵਿੱਚ ਪੰਜਾਬੀਆਂ ਦੀ ਹੁੰਦੀ ਜਾ ਰਹੀ ਹੈ ਤੇ ਜੇ ਇਸੇ ਤਰੀਕੇ ਨਾਲ ਅਸੀਂ ਆਪਣੇ ਆਪ ਨੂੰ ਆਪਣੇ ਧਰਮ ਨੂੰ ਨਾ ਸੰਭਿਆ ਤਾਂ ਜਿਹੜੀ ਰੇਸ਼ਿਓ ਕਨਵਰਜਨ ਦੀ ਉਹ ਕਿਤੇ ਹੋਰ ਅੱਗੇ ਨਾ ਵਧੇ ਇਹ ਵੱਡੀ ਇੱਕ ਬਹੁਤ ਵੱਡੀ ਜਿਹੜੀ ਸਾਡੇ ਉੱਤੇ ਬਾਕੀ ਚੀਜ਼ਾਂ ਤਾਂ ਹੈ ਹੀ ਹੈ ਪਰ ਸਭ ਤੋਂ ਵੱਡੀ ਮੇਰੀ ਗੱਲ ਹੋ ਰਹੀ ਸੀ ਮinority minister ਨਾਲ ਇਹ ਇਹ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਇਸ ਵੇਲੇ ਸਿੱਖਾਂ ਲਈ ਪੰਜਾਬੀਆਂ ਲਈ ਜਿਹੜੀ ਉਹ ਖਤਰੀ ਦੀ ਘੰਟੀ ਹੈ ਪਰ ਉਹ ਜੋ ਅਕਾਲੀ ਦਲ ਦਾ ਰੋਲ ਕੀ ਸਮਝਦੇ ਹੋਏ ਸਾਰੇ ਮਾਮਲੇ ਦੇ ਵਿੱਚ ਸੁਭੀਰ ਸਿੰਘ ਬਾਦਲ ਉਹਨਾਂ ਨੂੰ ਸਜ਼ਾ ਸੁਣਾਈ ਜਾਣੀ ਲੇਕਿਨ ਉਸ ਤੋਂ ਬਾਅਦ ਇੱਕੋ ਦਾ ਮੈਂ ਨਹੀਂ ਵੱਡੇ ਫੈਸਲੇ ਲੈ ਲਿੱਤੇ ਜਾਣੇ ਕਿਉਂਕਿ ਪ੍ਰਧਾਨ ਚੋਣੇ ਉਹਨਾਂ ਵੱਲੋਂ ਵੀ ਅਸਤੀਫਾ ਦਿੱਤਾ ਗਿਆ ਸੀਗਾ ਲੇਕਿਨ ਜੱਥੇਦਾਰਾਂ ਨੂੰ ਇਤਲਾਹ ਦੇਣਾ ਕਿੰਨੀ ਕਮਾੜੀ ਗੱਲ ਮੈਂ ਤਾਂ ਇੰਨਾ ਹੀ ਕਹੂੰਗਾ ਕਿਉਂਕਿ ਧਰਮ ਦੇ ਵਿੱਚ ਧਰਮ ਦੇ ਸਥਾਨ ਬਹੁਤ ਉੱਚੇ ਆ ਮੈਂ ਤਾਂ ਸਿਰਫ ਗੁਰੂ ਤੋਂ ਉੱਤੇ ਕੋਈ ਨਹੀਂ ਸਾਰੇ ਇਕੱਠੇ ਹੋ ਕੇ ਇਹ ਗੁਰੂ ਮਹਾਰਾਜ ਦੇ ਅਸ਼ੀਰਵਾਦ ਨਾਲ ਇਕੱਠੇ ਹੋ ਜਾਣ ਸਭ ਆਪਣੀਆਂ ਗੱਲਾਂ ਛੱਡ ਕੇ ਉਹ ਬਾਅਦ ਸਾਰਾ ਕੁਝ ਕੀਤਾ ਜਾਂਦਾ ਹੁੰਦਾ ਸਾਰੇ ਇੱਕ ਵਾਰ ਸਿਰ ਜੋੜ ਕੇ ਇਕੱਠੇ ਬਹਿਣਾ ਤਾਂ ਚਾਹੀਦਾ ਆਪਾਂ ਕਿਹੜਾ ਕੋਈ ਦੁਸ਼ਮਣ ਦੇਸ਼ਾਂ ਵੀ ਇੱਕ ਦੂਜੇ ਨਾਲ ਇਸ ਤਰੀਕੇ ਨਾਲ ਗੱਲ ਹੋਈ ਆ ਕੁਝ ਬੰਦਿਆਂ ਨੂੰ ਜਿਹੜੇ ਬਹੁਤ ਵੱਡੇ ਵਿਦਵਾਨ ਨੇ ਉਹਨਾਂ ਨੂੰ ਨਾ ਸਿਰਫ ਸਲਾਮਾ ਦੇਣ ਲਈ ਨਾ ਟੈਲੀਵਿਜ਼ਨਾਂ ਤੇ ਜਾਂ ਅਖਬਾਰਾਂ ਤੇ ਨਹੀਂ ਜਾਂ ਸੋਸ਼ਲ ਮੀਡੀਆ ਤੇ ਨਹੀਂ ਉਹਨਾਂ ਨੂੰ ਇਕੱਠੇ ਕਰਨ ਦਾ ਭੁੱਲ ਜੋ ਨਿੱਜੀ ਗੁੱਸੇ ਕੀ ਨੇ ਕੀ ਕਿਸੇ ਦੇ ਨਾਲ ਤੁਹਾਡੀ ਨਫ਼ਰਤ ਆ ਪਰ ਜਿਨ੍ਹਾਂ ਨੂੰ ਪੰਜਾਬ ਪੰਜਾਬੀ ਜਿਨ੍ਹਾਂ ਨੂੰ ਵਿਦਵਾਨ ਸਮਝਦੇ ਆ ਲੋਕ ਵਾਕਈ ਸਾਡੇ ਸੰਤਮਾਪੁਰਸ਼ ਨੇ ਜਿਨ੍ਹਾਂ ਦਾ ਹੋਰ ਕਦ ਕਦ ਸਾਨੂੰ ਲੋੜ ਜਿਹੜੀ ਮੈਂ ਨਹੀਂ ਸਮਝਦਾ ਲੋਕ ਉਹਨਾਂ ਨੂੰ ਸਮਰਪਿਤ ਆ ਤੇ ਫਿਰ ਉਹਨਾਂ ਦੀ ਸਮਾਜ ਦੀ ਲੋੜ ਅੱਜ ਉਹਨਾਂ ਨੂੰ ਉੱਠਣਾ ਚਾਹੀਦਾ ਉਹਨਾਂ ਨੂੰ ਉੱਠ ਕੇ ਇਹ ਗੱਲ ਨੂੰ ਨੇੜੇ ਲਾਉਣਾ ਚਾਹੀਦਾ ਇਸ ਗੱਲ ਨੂੰ ਨਿਵੇੜਨਾ ਚਾਹੀਦਾ ਸਾਡੇ ਕੋਈ ਕਮੀ ਨਹੀਂਗੀ ਸੰਤ ਮਹਾਪੁਰਸ਼ਾਂ ਦੀ ਤੇ ਸੰਤ ਮੁਰਖਾਪੁਰਸ਼ ਇਸ ਗੱਲ ਦੇ ਵਿੱਚ ਜ਼ਰੂਰ ਪਹਿਣ ਇਹ ਨਹੀਂ ਵੀ ਸੋਚਣ ਵੀ ਜੇ ਸਾਡੇ ਤੇ ਕੋਈ ਛਿੱਟਾ ਪੈ ਜਾਏਗਾ ਅਸੀਂ ਕੀ ਲੈਣਾ ਪਰ ਉਹ ਸਥਿਤੀ ਨਹੀਂਗੀ ਮੈਂ ਤੁਹਾਨੂੰ ਬਾਰ ਬਾਰ ਜਿਹੜੀ ਮੇਰੀ ਮੇਰੀ ਕੋਈ ਬਾਦਲ ਸਾਹਮਣਾ ਜਾਂ ਦੂਜਾ ਗਰੁੱਪ ਜਾਂ ਤੀਜਾ ਗਰੁੱਪ ਮੇਰੀ ਗੱਲ ਇਹ ਨਹੀਂਗੀ ਮੇਰੀ ਸਭ ਤੋਂ ਵੱਡੀ ਚਿੰਤਾ ਇਹ ਵੀ ਜੋ ਇਸ ਵਾਰ ਸਿੱਖਾਂ ਦੀ ਕਰਵਰਜਨ ਹੋ ਰਹੀ ਆ ਹੋਰ ਧਰਮਾਂ ਦੇ ਵਿੱਚ ਉਹ ਚਿੰਤਾਜਨਕ ਗੱਲ ਆ ਜੇ ਆਪਸ ਵਿੱਚ ਅਸੀਂ ਫਟੇ ਰਹੇ ਤਾਂ ਸਾਡਾ ਬਹੁਤ ਵੱਡਾ ਨੁਕਸਾਨ ਹੋ ਜਾਏ ਅਕਾਲੀ ਦਲ ਦੇ ਪ੍ਰਧਾਨ ਨੂੰ ਬਚਾਉਣ ਦੇ ਲਈ ਤੱਤਾ ਦੇ ਦੱਤੇ ਦਾ ਕਿਦਾਰਕੁਸੀ ਕੀਤੀ ਜਾਂਦੀ ਹੈ ਕਿਵੇਂ ਦੇਖਦੇ ਸਾਡੇ ਕੋਲ ਮੈਂ ਇਦੂ ਬਾਦ ਮੈਂ ਤੱਤਾ ਦੇ ਦੱਤੇ ਦਾ ਕਿਦਾਰਕੁਸੀ ਕੀਤੀ ਜਾਦੀ ਹੈ ਕਿਵੇਂ ਦੇਖਦੇ ਸਾਡੇ ਕੋਲ ਮੈਂ ਇਦੂ ਬਾਦ ਕੁਝ ਨਹੀਂ ਕਹਿ ਸਕਦਾ ਮੈਂ ਤੁਹਾਨੂੰ ਬਾਰ ਬਾਰ ਇਹ ਗੱਲ ਕਹੀ ਆ ਵੀ ਜੇ ਮੈਂ ਵੀ ਕੋਈ ਫਿਰ ਫਿਰ ਗੱਲ ਕੀ ਹੋਈ ਗੱਲ ਨੂੰ ਇਸ ਵੇਲੇ ਨੇੜੇ ਜੋੜਨ ਦੀ ਲੋੜ ਆ ਕਿਸੇ ਦੇ ਉਲਟ ਕਿਸ ਦੇ ਅੱਕ ਚ ਬੋਲਣ ਦੀ ਟੜੇਬੰਦੀ ਤੋਂ ਸਭ ਨੂੰ ਨੇੜੇ ਲਾਉਣ ਦੀ ਗੱਲ ਕੋਸ਼ਿਸ਼ ਕਰਨੀ ਚਾਹੀਦੀ ਆ ਤੇ ਮੇਰੇ ਤੋਂ ਬਹੁਤ ਸਿਆਣੇ ਆ ਮੈਂ ਮੈਂ ਕੋਈ ਇਹ ਗੱਲਾਂ ਦੇ ਵਿੱਚ ਕੋਈ ਬਹੁਤ ਸਿਆਣਾ ਨਹੀਂਗਾ ਪਰ ਬਹੁਤ ਆਪਣੇ ਕਮੀ ਆ ਪਰਿਵਾਰਾਂ ਦੇ ਵਿੱਚ ਵੱਡੇ ਹੀ ਨਿਵੇੜਦੇ ਹੁੰਦੇ ਆ ਜਦੋਂ ਕੋਈ ਫਰਕ ਪੈ ਜੇ ਆਪਸ ਵਿੱਚ ਪਰਿਵਾਰਾਂ ਚ ਜੇ ਹੁਣ ਇਹ ਪਰਿਵਾਰ ਚ ਫਰਕ ਪਿਆ ਤੇ ਆਖਿਰ ਇਕੱਠੇ ਵੀ ਕਰਨਾ ਕਿ ਨਹੀਂ ਕਰਨਾ ਕਿਸੇ ਨੇ ਕਿਰਬਾਨਾ ਕੱਢ ਲੀਆਂ ਹੁਣ ਬਥੇਰੀਆਂ ਕੁਰਬਾਨਾ ਨੂੰ ਹੁਣ ਅੰਦਰ ਪਾਓ ਵਿਕਰਮ ਜੀ ਠੀਕ ਇਹ ਬੋਲੋ ਸੁਖਬੀਰ ਸਿੰਘ ਬਾਦਲ ਜੀ ਤੁਸੀਂ ਇਸ ਗੱਲ ਤੇ ਹੋਰ ਆ ਤੁਸੀਂ ਹੋਰ ਚਾਹਦੇ ਹੋ ਤਾਂ ਕਵੰਤਮਾਨ ਸਰਕਾਰ ਬਾਰੇ ਹੋਰ ਬਾਰੇ ਗੱਲ ਕਰੋ ਇਹ ਤਾਂ ਪ੍ਰੋਜੈਕਟ ਰੋਕ ਦਿੱਤਾ ਗਿਆ ਜੀ ਆ ਜਿਹੜਾ ਹਾਈਵੇ ਬਣ ਰਿਹਾ ਸੀਗਾ ਤਾਂ ਉਸ ਤੇ ਬਾਰੇ ਕੁਝ ਕਹਿਣਾ ਚਾਹੋ ਤੁਸੀਂ ਦੇਖੋ ਜੀ ਇਹ ਮੈਂ ਕੱਲ ਅੱਜ ਇੱਕ ਹੋਰ ਕਰਨ ਲੱਗੇ ਆ ਇਹਨੂੰ ਗੱਲ ਨੂੰ ਛੱਡੋ ਇਹ ਤਾਂ ਜੋ ਹੈ ਹੀ ਹੈ ਕੌਣ ਨਾਲੇ ਦਿਨਾਂ ਚ ਮੈਂ ਇੱਕ ਥੋੜੇ ਰਾਹੀਂ ਸਾਰੇ ਜਥੇਬੰਦੀਆਂ ਨੂੰ